ਆਹ ਚੱਕੋ ਪ੍ਰੂਫ, ਜਿਹੜੇ ਕਹਿੰਦੇ ਆ ਕਿ ਮੈਂ ਪਾਕਿਸਤਾਨੀਆਂ ਦੇ ਉੱਪਰ ਇਲਜ਼ਾਮ ਲਗਾ ਰਿਹਾ, ਮੇਰੇ ਕੋਲ ਹਰ ਵੀਡੀਓ ਦਾ ਸਬੂਤ ਹੁੰਦਾ ਆ। ਮੈਂ ਐਵੇਂ ਮੂੰਹ ਚੱਕ ਕੇ ਟਿਕਟੌਕ ਤੇ ਜਾਂ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਪਾਉਂਦਾ ਹੁੰਦਾ। ਆਵਾਜ਼ ਸੁਣ ਲਿਓ ਤੇ ਦੱਸਿਓ ਜਿਹੜੇ ਬਾਹਲੇ ਸਿਆਣੇ ਆ, ਇਹ ਜਿਹੜੀ ਆਵਾਜ਼ ਆ ਇਹ ਪਾਕਿਸਤਾਨੀ ਦੀ ਆ ਜਾਂ ਇੰਡੀਅਨ ਦੀ ਆਵਾਜ਼ ਆ।
ਬਸ ਅਸੀਂ ਥੋੜ੍ਹੇ ਜਿਹੇ ਔਖੇ ਹੋ ਗਏ ਆਂ, ਮੰਨਦੇ ਆਂ, ਠੀਕ ਆ, ਤੁਹਾਡਾ ਵੀ ਗੁੱਸਾ ਜਾਇਜ਼ ਆ, ਹਰ ਬੰਦੇ ਨੂੰ ਟੈਨਸ਼ਨ ਹੁੰਦੀ ਆ, ਬਟ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਆ, ਠੀਕ ਆ, ਰੱਬ ਮਿਹਰ ਕਰੂਗਾ। ਤੁਸੀਂ ਪਲੀਜ਼ ਇਹਨਾਂ ਨੂੰ ਤੰਗ ਨਾ ਕਰੋ, ਸੋਮਵਾਰ ਤੋਂ ਪਹਿਲੇ ਪਹਿਲੇ ਤੁਹਾਡਾ ਇਹ ਕੰਮ ਹੋ ਜਾਣਾ ਹੈ, ਠੀਕ ਆ। ਯਾਰ ਤੂੰ ਚੁੱਪ ਕਰ ਜਾ ਯਾਰ, ਰੱਬ ਦਾ ਵਾਸਤਾ ਈ, ਕਿਤੇ ਚੁੱਪ ਕਰ ਜਾ, ਉਸੇ ਚੱਕਰ ਤੇ ਮੈਂ ਪਿਆ। ਨਿਕਲ ਯਾਰ, ਨਿਕਲ ਰਿਹਾ, ਮੈਂ ਇੱਥੇ ਧੱਕੇ ਨਾਲ ਬੈਠਾ ਕੀ ਯਾਰ।
ਠੀਕ ਆ, ਆਹ ਉਸ ਬੰਦੇ ਦੀ ਫੋਟੋ ਆ ਜਿਹੜੀ ਉਹਨੇ ਝੂਠੀ ਫੋਟੋ ਜਿਹੜੀ ਦਿਖਾਈ ਆ। ਠੀਕ ਆ, ਇੰਟਰਨੈਟ ਤੋਂ ਇਹ ਫੋਟੋ ਲਈ ਗਈ ਆ। ਲਾਉਣ ਨੂੰ ਮੈਂ ਫੋਟੋ ਉਸ ਵੀਡੀਓ ਦੇ ਵਿੱਚ ਲਾ ਦਿੰਦਾ। ਮੈਂ ਝੂਠਾ ਕਾਹਤੋਂ ਇਸ ਬੰਦੇ ਨੂੰ ਬਦਨਾਮ ਕਰਾਂ, ਜਦੋਂ ਬੰਦਾ ਹੀ ਝੂਠਾ ਆ? ਬੰਦੇ ਨੇ 55 ਲੱਖ ਰੁਪਈਆ ਥੋੜ੍ਹਾ ਨਹੀਂ ਹੁੰਦਾ, ਉਹਦੇ ਨਾਲ ਕੀਤਾ ਆ। ਠੀਕ ਆ, ਮੇਰੇ ਕੋਲ ਹਰ ਗੱਲ ਦਾ ਸਬੂਤ ਆ। ਮੇਰੇ ਕੋਲ ਦੋ ਸਟੋਰੀਆਂ ਆਈਆਂ ਪਈਆਂ ਨੇ। ਜੇ ਮੈਂ ਬੋਲਣ ਲੱਗ ਗਿਆ ਪਾਕਿਸਤਾਨੀਆਂ ਤੇ, ਮੈਂ ਪਾਕਿਸਤਾਨੀਆਂ ਦੇ ਖਿਲਾਫ ਐਵੇਂ ਨਹੀਂ ਬੋਲਦਾ, ਮੇਰੇ ਮਿੱਤਰ ਵੀ ਹੈਗੇ ਪਾਕਿਸਤਾਨੀ। ਪਾਕਿਸਤਾਨੀਆਂ ਦੀ ਸਟੋਰੀ ਮੈਂ ਤੁਹਾਨੂੰ ਹਿੰਟ ਦੇ ਦਿੰਦਾ ਆ। ਜਰਮਨ ਦੀ ਇੱਕ ਘਟਨਾ ਆ, ਉਹਨਾਂ ਦਾ 22 ਸਾਲਾਂ ਦਾ ਮੁੰਡਾ ਮੁਸਲਮਾਨ ਬਣਾਤਾ। ਉਹਨਾਂ ਦੇ ਨਾਲ ਮੁੰਡਾ ਪਾਕਿਸਤਾਨੀਆਂ ਦੇ ਨਾਲ ਪੜ੍ਹਦਾ ਸੀ। ਪ੍ਰੂਫ ਨੇ, ਕੋਈ ਬੰਦਾ ਹੁਣ ਗਾਲ ਨਾ ਕੱਢਿਓ ਕਮੈਂਟ ਦੇ ਵਿੱਚ। ਮੇਰੇ ਕੋਲ ਬਕਾਇਦਾ ਪਰਿਵਾਰ ਦੀ, ਮੁੰਡੇ ਦੀ ਮਾਂ ਦੀ ਰਿਕਾਰਡਿੰਗ ਆ ਰੋਂਦੀ ਦੀ ਕਿ ਮੇਰਾ ਮੁੰਡਾ ਮੁਸਲਮਾਨ ਬਣਾਤਾ, 23 ਸਾਲਾਂ ਦਾ, ਮਸਜਿਦ ਜਾਂਦਾ ਤੇ ਘਰਦਿਆਂ ਨੂੰ ਕਹਿੰਦਾ ਵੀ ਤੁਸੀਂ ਵੀ ਮੁਸਲਮਾਨ ਬਣ ਜਾਓ, ਜੰਨਤ ਆ। ਫਰਾਂਸ ਦੇ ਵਿੱਚ ਇੱਕ ਪਰਿਵਾਰ ਦਾ ਮੁੰਡਾ ਉਹ ਮੁਸਲਮਾਨ ਬਣ ਗਿਆ ਆ। ਸਿੱਖਾਂ ਦਾ ਮੁੰਡਾ ਗੁਰਦੁਆਰੇ ਜਾਂਦਾ, ਐਤਵਾਰ ਨੂੰ ਜਾਂਦਾ ਸੀਗਾ ਪਰਿਵਾਰ ਦੇ ਨਾਲ। ਜਰਮਨ ਵਾਲਾ ਮੁੰਡਾ ਵੀ ਐਤਵਾਰ ਨੂੰ ਗੁਰਦੁਆਰੇ ਪਰਿਵਾਰ ਦੇ ਨਾਲ ਜਾਂਦਾ ਸੀਗਾ। ਮੈਂ ਕਿਸੇ ਧਰਮ ਨੂੰ, ਹਰ ਇੱਕ ਪਾਕਿਸਤਾਨੀ ਗੰਦਾ ਨਹੀਂ ਹੈਗਾ, ਪਾਕਿਸਤਾਨੀ ਬੰਦੇ ਬਹੁਤ ਖਰੇ ਤੋਂ ਖਰੇ ਵੀ ਹੈਗੇ ਆ, ਪਰ ਕੁਛ ਬੰਦੇ ਗੰਦੇ ਵੀ ਹੈਗੇ ਜਿਹੜੇ ਇੱਦਾਂ ਦੇ ਗੰਦੇ ਕੰਮ ਕਰਦੇ ਆ, ਕਿਸੇ ਦਾ ਧਰਮ ਉਹਨਾਂ ਦਾ ਬਦਲਾਉਂਦੇ ਆ। ਜੇ ਤੁਸੀਂ ਧਰਮ ਬਦਲਾਉਂਦੇ ਹੋ, ਉਸ ਮੁੰਡੇ ਨੂੰ ਤੁਸੀਂ ਮੁਸਲਮਾਨ ਬਣਾ ਹੀ ਦਿੱਤਾ ਆ, ਉਹਨੂੰ ਆਪਣੀ ਕੁੜੀ ਦਾ ਜਾਂ ਆਪਣੀ ਭੈਣ ਦਾ ਰਿਸ਼ਤਾ ਵੀ ਕਰਵਾ ਦਿਆ ਕਰੋ। ਦੋਨੇ ਮਾਵਾਂ ਰੋਂਦੀਆਂ ਨੇ, ਪੈਰਸ ਵਾਲੀ ਵੀ, ਜਰਮਨ ਵਾਲੀ ਵੀ, ਕਿ ਵੀ ਸਾਡੇ ਮੁੰਡੇ ਦਾ ਰਿਸ਼ਤਾ ਨਹੀਂ ਹੁੰਦਾ ਪਿਆ, ਲੋਕੀ ਕਹਿੰਦੇ ਤੁਹਾਡਾ ਮੁੰਡਾ ਮੁਸਲਮਾਨ ਬਣ ਗਿਆ ਆ। ਤੇ ਮੈਂ ਕਿਹਾ ਵੀ ਆਪਣੇ ਮੁੰਡੇ ਨੂੰ ਕਹਿ, ਉਹਨਾਂ ਨੂੰ ਕਹਵੇ ਵੀ ਆਪਣੀ ਕੁੜੀ ਦਾ ਜਾਂ ਭੈਣ ਦਾ ਰਿਸ਼ਤਾ ਕਰਾਵੇ ਵੀ ਜਿਨ੍ਹਾਂ ਨੇ ਮੈਨੂੰ ਮੁਸਲਮਾਨ ਬਣਾਇਆ ਆ। ਮੈਂ ਸਾਰੇ ਪਾਕਿਸਤਾਨੀਆਂ ਨੂੰ ਮਾੜਾ ਨਹੀਂ ਕਹਿੰਦਾ, ਕੁਛ ਕੁ ਸਾਲੀਆਂ ਹਰਾਮ ਦੀਆਂ ਔਲਾਦਾਂ ਨੇ ਜਿਹੜੀਆਂ ਇਹ ਸਾਰੇ ਗੰਦੇ ਗੰਦੇ ਕੰਮ ਕਰਦੀਆਂ ਨੇ, ਪਤਾ ਨਹੀਂ ਉਹਨਾਂ ਨੂੰ ਕੀ ਮਿਲਦਾ ਆ ਕਿਸੇ ਦੇ ਪਰਿਵਾਰ ਦੇ ਵਿੱਚ ਦਖਲਅੰਦਾਜ਼ੀ ਕਰਕੇ ਕਿ ਧਰਮ ਚੇਂਜ ਕਰ ਲਓ, ਤੁਹਾਨੂੰ ਜੰਨਤ ਮਿਲ ਜੂਗੀ। ਜੰਨਤ ਹਰ ਇੱਕ ਧਰਮ ਦੇ ਵਿੱਚ ਹੈਗੀ ਆ। ਕੋਈ ਕਿਸੇ ਨੂੰ ਇੱਦਾਂ ਕਿਸੇ ਦਾ ਬ੍ਰੇਨ ਵਾਸ਼ ਨਾ ਕਰਿਆ ਕਰੋ। ਪ੍ਰੂਫ ਮੇਰੇ ਕੋਲ ਹਰ ਗੱਲ ਦਾ ਹੁੰਦਾ ਆ, ਮੈਂ ਕੋਈ ਐਵੇਂ ਮੂੰਹ ਚੱਕ ਕੇ ਵੀਡੀਓ ਨਹੀਂ ਪਾਉਂਦਾ। ਵੀਡੀਓ ਆ ਸ਼ੇਅਰ ਕਰ ਦਿਓ, ਜਿਨ੍ਹਾਂ ਨੂੰ ਪਿਛਲੀ ਵੀਡੀਓ ਤੋਂ ਮਿਰਚਾਂ ਲੱਗੀਆਂ ਸੀਗੀਆਂ ਕਿ ਮੈਂ 55 ਲੱਖ ਵਾਲੀ ਵੀਡੀਓ ਝੂਠੀ ਪਾਈ ਆ, ਉਹਨਾਂ ਤੱਕ ਇਹ ਪ੍ਰੂਫ ਪਹੁੰਚ ਜਾਵੇ। ਧੰਨਵਾਦ।